ਅੱਛਾ ਜੀ, ਆਪਾਂ ਰੱਬ ਨਾਲ ਗੱਲਾਂ ਕਰਨੀਆਂ ਹੁਣ ਮੰਨ ਲਓ ਵੀ ਉਹਦੀ ਭਾਸ਼ਾ ਕਿਹੜੀ ਆ?
ਦੇਖੋ, ਰੱਬ ਨਾਲ ਤੁਸੀਂ ਗੱਲ ਜਿੱਦਾਂ ਕਹੋ ਕਿ ਜਦੋਂ ਤੁਹਾਡੇ ਕੋਲ ਗੁਰੂ ਹੈਗਾ ਆ ਤੇ ਤੁਸੀਂ ਸਮਝੋ ਰੱਬ ਨਾਲ ਹੀ ਗੱਲ ਕਰ ਰਹੇ।
ਇਹ ਵੀ ਗੁਰਬਾਣੀ ਕਹਿੰਦੀ ਹੈ ਨਾ ਵੀ ਇਹ ਗੁਰੂ ਤੇ ਉਹਦੇ ਵਿੱਚ ਕੋਈ ਭੇਦ ਨਹੀਂ ਹੈਗਾ ਨਾ, ਉਹ ਜਿਹੜਾ ਜੁੜਿਆ।
ਹਾਂ, ਤੇ ਜੇ ਤੁਸੀਂ ਕਹੋ ਕਿ ਆਪਾਂ ਨੂੰ ਕਈ ਕਹਿ ਦਿੰਦੇ ਕਿ ਅੰਦਰੋਂ ਆਵਾਜ਼ ਆਈ ਤੇ ਉਹ ਸਾਡੇ ਹੀ ਅੰਦਰੋਂ ਜੋ ਵੇਖਿਆ ਸਿੱਖਿਆ ਉਸੇ ਦੀਆਂ ਅਸੀਂ ਆਪਣੀ ਘੜਤਾਂ ਘੜੀ ਜਾਂਦੇ ਹਾਂ, ਆਪਣੇ ਆਪ 'ਚ ਹੀ ਬੋਲ ਪਈਦਾ।
ਉਹ ਕਈ ਵਾਰ ਕਹਿੰਦੇ ਅੰਦਰੋਂ ਆਵਾਜ਼ ਜਿਹੜੀ ਆਉਂਦੀ ਹੈ ਨਾ।
ਉਹ ਅੰਦਰ ਦੀ ਨਹੀਂ ਹੁੰਦੀ, ਉਹ ਅਸੀਂ ਇੱਥੋਂ ਹੀ ਜੋ ਬਚਪਨ 'ਚ ਸਿੱਖੇ, ਜੋ ਬਲੀਫ ਬਣੇ ਆ, ਉਹੀ ਵੱਧਦੇ ਹੁੰਦੀ।
ਅੱਛਾ, ਬਲੀਫ ਸਿਸਟਮ ਹੀ ਆ ਨਾ ਉਹ।
ਹਾਂ, ਜਿੱਦਾਂ ਮੈਂ ਜ਼ਿਆਦਾਤਰ ਕਹਿੰਦਾ ਹੁੰਦਾ ਕਿ ਇੱਕ ਕਿਤੇ ਕੁਛ ਜਿਵੇਂ ਕਹਿ ਲਓ ਵੀ ਇੱਕ ਹਿੰਦੂ ਆ ਹੈ ਨਾ, ਉਹ ਜਿਹੜੇ ਮਜ਼ਹਬ 'ਚ ਵੱਡਾ ਹੋਇਆ, ਉਹ ਹਲਾਲ ਹੁੰਦਾ ਵੇਖ ਕੇ ਉਹਨੂੰ ਹੋਊਗਾ ਵੀ ਇਹ ਤਾਂ ਪਾਪ ਕਰਨ ਦਾ ਹੈ ਨਾ, ਹੈ ਉਹਦੇ ਅੰਦਰੋਂ ਆਵਾਜ਼ ਆਊਗੀ ਨਾ ਵੀ ਗਲਤ ਹੋ ਰਿਹਾ।
ਹੂੰ ਹੂੰ
ਪਰ ਉਹ ਇੱਕ ਮੁਸਲਿਮ ਬੱਚੇ ਉਹ ਜਸ਼ਨ ਮਨਾ ਕੇ ਕਰ ਰਹੇ ਜੀ, ਉਹਨਾਂ ਅੰਦਰ ਆਵਾਜ਼ ਨਹੀਂ ਆਈ, ਚੋਰੀ ਚੀਜ਼ ਮਾੜੀ ਹੈ।
ਹੂੰ ਹਾਂ ਹੂੰ ਹੂੰ
ਬਟ ਇੱਕ ਕਬੀਲਾ ਆ ਜਿੱਥੇ ਉਹਨਾਂ ਦਾ ਕੰਮ ਹੀ ਚੋਰੀਆਂ ਦਾ, ਉਹ ਦੇਵਤਾ ਵੀ ਉਹਨਾਂ ਦਾ ਉਹੋ ਜਿਹਾ ਜਿਹਨੂੰ ਮੰਨ ਕੇ ਜਾਂਦੇ, ਉਹਨਾਂ ਨੂੰ ਬਿਲਕੁਲ ਰਿਗਰੈਟ ਨਹੀਂ ਹੁੰਦਾ।
ਹਾਂ
ਕਿਉਂ? ਉਹਨਾਂ ਦੇ ਅੰਦਰ ਦੀ ਆਵਾਜ਼ ਕਿਉਂ ਚੇਂਜ ਹੈ?
ਹੂੰ
ਹੁਣ ਜਿਸ ਤਰ੍ਹਾਂ ਬਾਕੀ ਕੇਸ ਕਤਲ ਕਰਦੇ ਬਾਕੀ ਮਜ਼ਹਬਾਂ 'ਚ, ਉਹਨਾਂ ਨੂੰ ਕਦੀ ਫਰਕ ਨਹੀਂ ਪਿਆ, ਉਹਨਾਂ ਦੇ ਅੰਦਰੋਂ ਆਵਾਜ਼ ਨਹੀਂ ਆਉਂਦੀ ਕੀ ਗੱਲ ਵੀ ਅਸੀਂ ਕਿਉਂ ਕਟਾਉਂਦੇ। ਪਰ ਇੱਕ ਉਹ ਸਿੱਖ ਕਰੇਗਾ ਤੇ ਉਹਨੂੰ ਲੱਗੇ ਵੀ ਨਹੀਂ ਯਾਰ ਇਹ ਗਲਤ ਚੀਜ਼ ਹੈ ਨਾ, ਉਹਨੂੰ ਨਾਈ ਦੀ ਦੁਕਾਨ ਤੋਂ ਵੀ ਲੱਗਣਾ ਕਿ ਇਹ ਕਿਉਂ ਮਤਲਬ ਸਹੀ ਨਹੀਂ ਹੋ ਰਿਹਾ ਤੇ ਨਾ ਅਜੀਬ ਲੱਗਣਾ।
ਹਾਂ ਹੂੰ ਹੂੰ
ਅਤੇ ਜਿਹੜੇ ਅੰਦਰ ਦੀ ਆਵਾਜ਼ ਦੀ ਗੱਲ ਕਰਦਾ, ਉਹ ਜੋ ਸਾਨੂੰ ਕੰਡੀਸ਼ਨਿੰਗ ਕੀਤੀ ਗਈ ਹੈ ਉਹਦੇ ਹਿਸਾਬ ਨਾਲ ਨਿਕਲਦੀ।
ਹੂੰ
ਬਟ ਇੱਥੇ ਨਹੀਂ ਭਰੋਸਾ ਕਰਨਾ, ਨਾ ਆਪਣੀ ਜੋ ਘਾੜਤਾਂ ਕਰਨੀਆਂ ਛੋਟੀ ਸਮਝ ਇੱਥੇ ਵੀ ਨਹੀਂ ਕਰਨਾ, ਇਸੇ ਗੁਰੂ 'ਤੇ ਭਰੋਸਾ ਕਰਨਾ ਪੈਂਦਾ ਵੀ ਤੂੰ ਦੱਸ ਕਿੱਦਾਂ ਵੇਖਾਂ,
ਹੂੰ ਹੂੰ ਹੂੰ।
ਉਹਦੇ ਨਾਲ ਗੱਲ ਕਰੋ।
ਵੀ ਅੱਖਾਂ ਭਾਵੇਂ ਮੇਰੀਆਂ ਨੇ ਪਰ ਮੈਂ ਤੇਰੀ ਨਿਗਾਹ ਨਾਲ ਦੇਖਣਾ ਚਾਹੁੰਦਾ ਹਾਂ।
ਹਾਂ, ਵੀ ਤੂੰ ਇਹਨੂੰ ਕਿਵੇਂ ਵੇਖਦਾ।
ਉਹੀ ਕੰਨ ਭਾਵੇਂ ਮੇਰੇ ਨੇ, ਹਨਾ। ਕਈ ਵਾਰ ਨਾ ਇਹ ਬਾਣੀ 'ਚ ਵੀ ਕਹੇ ਜਿਵੇਂ ਅੱਖੀ ਬਾਝੋਂ ਵੇਖਣਾ ਤੇ ਕੰਨਾਂ ਸੁਣਨਾ, ਮਤਲਬ
ਹਾਂ ਬਿਲਕੁਲ, ਫਿਰ ਤੁਹਾਨੂੰ ਉਹ ਬਣਾ ਦੇਣਗੇ।
ਹੂੰ
ਇਹੀ ਨਾਮ ਆ, ਜਦੋਂ ਉਹ ਬਣਦੇ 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 ਉਹ ਬਣਨ ਲੱਗ ਗਏ, ਇਹਨੂੰ ਕਹਿੰਦੇ ਨਾਮ ਦ੍ਰਿੜ ਕਰਨਾ।
ਹੂੰ
ਕਿ ਹੁਣ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਕਹਾਂ ਕਿ ਸੂਰਜ ਨਹੀਂ ਹੈਗਾ, ਤੁਸੀਂ ਕਹੋਗੇ ਕਿਉਂ ਨਹੀਂ ਹੈਗਾ, ਵੀ ਮੈਂ ਤੇ ਤੁਹਾਡੇ ਲਈ ਕਿੰਨੀ ਕਲੈਰਿਟੀ ਹੋ ਜੀ।
ਹੂੰ ਹੂੰ ਹਾਂ,
ਜਦੋਂ ਜਿਹੜੀ ਚੀਜ਼ ਨੂੰ ਦਿਖਾਉਣਾ ਉਹ ਕਲੀਅਰ ਹੋਣ ਲੱਗ ਗਈ ਤੁਹਾਡੇ ਅੰਦਰ, ਇਹਨੂੰ ਕਹਿੰਦੇ ਹਿਰਦੇ 'ਚ ਨਾਮ ਟਿਕਣ ਲੱਗ ਗਿਆ।
ਹੂੰ ਹੂੰ। ਹਿਰਦਾ ਮਤਲਬ ਕੋਈ ਇਹ ਜਿਹਾ ਭਾਂਡਾ ਹੈ ਕੋਈ, ਜਿਵੇਂ ਕਹਿ ਦਈਏ, ਜਾਂ ਫਿਰ ਇਹੋ ਜਿਹੀ ਕੋਈ ਚੀਜ਼ ਹੈ ਕਿ ਜਿਸ
ਹਾਂ, ਕਿ ਮੇਰੀ ਜੋ ਸੁਰਤ ਹੈ, ਜੋ ਮੈਂ ਅਡੈਪਸ਼ਨ ਦੀ ਜੋ ਮੇਰੇ 'ਚ ਪਾਵਰ ਆ ਕਿ ਮੈਂ ਗ੍ਰਹਿਣ ਕਰਦਾ ਵਾਂ, ਉਹ ਮੈਂ ਕੀ ਕਰਦਾ ਵਾਂ, ਉਹਦੇ ਅੰਦਰ ਜੋ ਅਸਲੀ ਮੈਂ ਹੈਗਾ ਵਾਂ, ਜੋ ਮੇਰਾ ਮਨ ਆ, ਉਹਦੇ ਵਿੱਚ ਕੀ ਟਿਕਣ, ਉਹਦੇ ਵਿੱਚ ਹੁਣ ਤੇ ਕਬਾੜ ਪਿਆ ਵਾ, ਸਾਰਾ ਸਾਈਡ ਹੋਊਗਾ ਤੇ ਕੋਈ ਚੰਗੀ ਚੀਜ਼ ਬੈਠੂਗੀ।
ਹੂੰ ਹਾਂਜੀ ਹੂੰ ਹਾਂ ਹੂੰ ਜੀ
ਉਹਦੀ ਗੱਲ ਕਰ ਰਿਹਾ ਵੀ ਹਾਂ ਉੱਥੇ ਕਿੰਨੇ ਬਹਿਣਾ, ਉਸੇ ਨੂੰ ਘਰ ਕਹਿੰਦੇ ਆ ਕਿ ਵੀ ਜਿਸ ਤਰ੍ਹਾਂ ਕਈ ਪੀਰ ਫਕੀਰ ਵੀ ਕਹਿੰਦੇ ਆ ਮੇਰਾ ਪੀਆ ਘਰ ਆਇਆ, ਜਿੱਦਾਂ ਗੁਰੂ ਸਾਹਿਬ ਵੀ ਜਾਂ ਕਈ ਬਾਣੀ 'ਚ ਕਈ ਜਗ੍ਹਾ ਕਹਿੰਦੇ ਕਿ ਮੇਰੇ ਘਰ ਆਓ, ਘਰ ਆਓ ਮਤਲਬ ਮੇਰੇ ਹਿਰਦੇ
ਹਮ ਘਰ ਸਾਜਨ ਆਏ ਨਾ, ਵੀ ਸ਼ਬਦ ਪੜ੍ਹਦੇ ਆ ਕਈ ਵਾਰ ਆਨੰਦ ਕਾਰਜ ਤੇ ਪੜ੍ਹਦੇ ਆ, ਉਹ ਲੋਕੀ ਸਮਝਦੇ ਕਿਤੇ ਵੀ ਜਿਹੜਾ ਪ੍ਰਾਹੁਣਾ ਹੈ ਇਹਦੇ ਵਾਸਤੇ ਆ, ਉਹ ਨਹੀਂ, ਉਹ ਗੁਰੂ ਦੀ ਗੱਲ ਕੀਤੀ ਗਈ ਹੈ।
ਅੱਜ ਆ ਘਰ ਦੇ ਵਿੱਚ ਹੁਣ ਉਹ ਆ ਗਿਆ।
ਕਿਉਂਕਿ ਡੂੰਘੇ ਅਰਥ ਨੇ ਜਦੋਂ ਸਮਝੇ ਜਾਣ ਨਾ, ਚਾਹੇ ਉਹ ਚਾਰ ਲਾਵਾਂ ਦੇ ਵੀ ਆ ਉੱਥੇ ਨਾ, ਵੀ ਉਹ ਅਵਸਥਾ ਦੀ ਗੱਲ ਕੀਤੀ ਗਈ ਆ ਵੀ ਪਹਿਲਾਂ ਤੇਰਾ ਆਹ, ਦੂਜੀ ਆਹ ਲਾਵਾਂ, ਤੀਜੀ ਆਹ, ਚੌਥੀ ਤੇਰੀ ਜਿਹੜੀ ਆ ਉਹੀ ਡੂੰਘਾਈ ਵਾਲੀ ਹੋ ਗਈ ਆ ਨਾ, ਹੁਣ ਤੇਰਾ ਤੇ ਉਹਦੇ ਵਿੱਚ ਕੋਈ ਉਹ ਭੇਦ ਨਹੀਂ ਹੈਗਾ ਨਾ।
ਬਿਲਕੁਲ, ਕਿ ਉਹ ਤੇ ਜਿੱਦਾਂ ਨਹੀਂ ਹਰ ਪਹਿਲੜੀ ਲਾਵ ਪੜੀ ਕਰਮ ਦ੍ਰਿੜਾਇਆ ਬਲਰਾਮ ਜੀ, ਕਿ ਪਹਿਲਾਂ ਮੈਨੂੰ ਕਰਮ 'ਚ ਪੱਕਾ ਕੀਤਾ, ਮੈਨੂੰ ਆਪਣੇ ਆਪ ਨਾਲ ਲੜਨਾ ਸਿਖਾਇਆ, ਆਪਣੀ ਫਾਲਤੂ ਚੀਜ਼ਾਂ ਦੇ ਅਗੇਂਸਟ ਖੜਾ ਹੋਣਾ ਸਿਖਾਇਆ ਕਿ ਮੇਰੇ ਵਿਚਾਰ ਮੈਨੂੰ ਧੂ ਕੇ ਨਾ ਲੈ ਜਾਣ, ਨਹੀਂ ਤੂੰ ਖੜ੍ਹ, ਪੱਕਾ ਕੀਤਾ, ਮੇਰੇ ਜ਼ਿੰਦਗੀ ਦੇ ਟਰੈਕ ਬਦਲੇ, ਆਹ ਨਹੀਂ ਕਰਨਾ, ਆਹ ਕਰਨਾ, ਆਹ ਨਹੀਂ ਕਰਨਾ, ਉਹਨੂੰ ਕਰਮ 'ਚ ਪੱਕਾ ਕੀਤਾ। ਹੌਲੀ ਹੌਲੀ ਜਦੋਂ ਮੈਨੂੰ ਹੋਸ਼ ਆਈ ਫਿਰ ਉਸ ਤੋਂ 'ਚੋਂ ਆਜ਼ਾਦ ਹੋਇਆ, ਫਿਰ ਅੱਗੇ ਦੀ ਅੱਗੇ ਦੀ ਅੱਗੇ ਚਾਰ ਪਾਰਟ ਪੂਰੇ ਹੋਏ।
ਹਾਂ, ਚੌਥੀ ਅਵਸਥਾ 'ਚ ਬੰਦਾ ਫਿਰ ਪਹੁੰਚ ਜਾਂਦਾ ਨਾ। ਬਹੁਤੀ ਵਾਰੀ ਗੱਲ ਕੀਤੀ ਗਈ ਹੈ ਚੌਥੇ ਪਦ ਦੀ ਗੱਲ ਨਾ, ਮਤਲਬ ਵੀ ਉਹ ਅਵਸਥਾ ਦੀ ਗੱਲ ਨਾ, ਕਈ ਵਾਰ ਦਸਵਾਂ ਦਵਾਰ ਦੀ ਵੀ ਗੱਲ ਕਰਦੇ ਆ ਨਾ।
ਜੀ ਜੀ।
ਤੇ ਉਹ ਕੀ ਚੀਜ਼ ਹੈਗੀ ਆ?
ਦੇਖੋ, ਅਸਲ 'ਚ ਤੇ ਜਿਸ ਤਰ੍ਹਾਂ ਗੁਰੂ ਸਾਹਿਬ ਕਹਿ ਰਹੇ ਕਿ ਜਿਵੇਂ ਇਹ ਜੱਗ ਸੁਪਨਾ ਆ,
ਜੀ ਹਾਂ,
ਹੈ ਨਾ, ਜਾਗਣਾ। ਹੁਣ ਇਹਦੇ ਸੁਪਨੇ 'ਚ ਮੈਂ ਜਾਗ ਜਾਂ, ਉਹ ਜਾਗਣਾ ਹੀ ਦਸਮ ਦਵਾਰ ਆ, ਉਹ ਜਾਗਣਾ ਹੀ ਸੱਚਖੰਡ ਆ, ਉਹ ਜਾਗਣਾ ਹੀ ਚੌਥਾ ਪਦ ਆ, ਉਹ ਜਾਗਣਾ ਹੀ, ਉਹਨੂੰ ਕਈ ਡੈਫੀਨੇਸ਼ਨ ਨਾਲ ਐਕਸਪਲੇਨ ਕੀਤਾ। ਜਿਵੇਂ ਇਹ ਚੀਜ਼ਾਂ ਪਹਿਲੋਂ ਤੋਂ ਚੱਲਦੀਆਂ ਵੀ ਆ ਰਹੀਆਂ ਕਿ ਸਟੇਜਾਂ ਦੇ ਨਾਮ ਵੀ ਵੈਸੇ ਕਈ ਚੀਜ਼ਾਂ ਦੇ ਰਿਸ਼ੀਆਂ ਨੇ ਰੱਖੇ ਕਿ ਮੈਂ ਮਿਹਨਤ ਕਰ ਰਿਹਾ, ਮੈਂ ਤਾਂ ਇੱਥੇ ਪਹੁੰਚਣਾ ਹੈ ਨਾ, ਮੈਂ ਇੱਥੇ ਪਹੁੰਚਣਾ, ਮੈਂ ਉੱਥੇ ਪਹੁੰਚ ਜਾਣਾ, ਮੈਂ ਫਲਾਣੇ ਚੱਕਰ 'ਚ ਟੰਗਣਾ। ਗੁਰੂ ਸਾਹਿਬ ਕਹਿੰਦੇ ਕਿ ਮੇਰਾ ਜਾਗਣਾ ਹੀ ਮੇਰਾ ਦਸਮ ਦਵਾਰ ਆ। ਹੁਣ ਜਾ ਕੇ ਇਹੋ ਹੀ, ਹੁਣ ਉਹ ਕਹਿੰਦੇ ਕਲਪ ਤਿਆਗ ਸ਼ਿਵ ਆਸਨ ਬੈਠੋ। ਤੁਸੀਂ ਉਹ ਕਿਤੇ ਸ਼ਿਵ ਦਾ ਆਸਣ ਕਿਤੇ ਲੱਭਦੇ ਆ ਕਿਤੇ? ਕਹਿੰਦਾ ਕਿ ਜਦੋਂ ਮੈਂ ਕਲਪਨਾ ਤਿਆਗਤੀ ਨਾ, ਸਮਝ ਲਓ ਮੈਂ ਸ਼ਿਵ ਆਸਨ 'ਚ ਬਹਿ ਗਿਆ, ਵੀ ਹੁਣ ਮੇਰੇ ਮਨ 'ਚ
ਉਹ ਸਭ ਤੋਂ ਔਖੀ ਗੱਲ ਹੈ।
ਤੇ ਉਹ ਮੈਂ ਉਸੇ ਆਸਨ 'ਚ ਸਮਝ ਲਾ ਕਿ ਉਹ ਕਹਿ ਰਿਹਾ ਕਿ ਜਿਹੜੀਆਂ ਵੀ ਤੁਸੀਂ ਜਿਹੜੀਆਂ ਚੀਜ਼ਾਂ ਨੂੰ ਵੀ ਤੁਸੀਂ ਟੌਪ ਉਹ ਮੰਨਦੇ ਜੇ ਕਿ ਆਪਣੀ ਅਵਸਥਾ ਵੀ ਜਿੱਥੇ ਪਹੁੰਚਣ ਦੀ ਗੱਲ ਕਰਦੇ
ਜੀ,
ਸੇਮ ਹੀ ਆ, ਬਸ ਨਾਂ ਜੋ ਮਰਜ਼ੀ ਦਿੱਤੀ ਹੋਣ, ਬਟ ਗੁਰੂ ਸਾਹਿਬ ਕਹਿੰਦੇ ਮੈਂ ਜਿੱਥੇ ਜਾਗਣਾ ਮੇਰੇ ਨੂੰ ਤੇ ਉਹੀ ਦਿਖ ਜੇ, ਉਹੀ ਮੇਰਾ ਦਸਮ ਦਵਾਰ, ਉਹੀ ਸੱਚਖੰਡ, ਉਹੀ ਬੈਕੁੰਠ, ਉਹੀ ਸਭ। ਮਤਲਬ ਕਿੰਨੀਆਂ ਚੀਜ਼ਾਂ ਦੇ ਹੁਣ ਜੇ ਮੰਨਿਆ ਜਾਵੇ ਤੇ ਫਿਰ ਇੰਨੀਆਂ ਚੋਂ ਇੱਕ ਹੋਣੀ ਚਾਹੀਦੀ।
ਹਾਂ,
ਕਿੰਨੇ ਨਾਮ ਲਏ ਆ, ਕਈ ਤਰ੍ਹਾਂ ਦੇ ਨਾਮ ਆ, ਦਸਮ ਦਵਾਰ ਕਿ ਤਿੰਨ ਚਾਰ ਤੇ ਮੈਂ ਹੀ ਲੈ, ਹੋਰ ਬਾਣੀ 'ਚ ਬਹੁਤ ਸਾਰੇ ਨਾਮ ਆਉਂਦੇ ਆ, ਹਨਾ। ਤੇ ਫਿਰ ਉਹਨਾਂ ਵਿੱਚੋਂ ਫਿਰ ਇਹ ਸੱਚ ਕੀ ਆ, ਹੁਣ ਉਹ ਖੰਡ ਵੀ ਆ, ਉਹ ਪਦ ਵੀ ਆ, ਹਨਾ? ਤੇ ਉਹ ਜਿਸ ਤਰ੍ਹਾਂ ਅਲੱਗ-ਅਲੱਗ ਮਜ਼ਹਬ 'ਚ ਉਹਨਾਂ ਨੂੰ ਅਲੱਗ-ਅਲੱਗ
ਨਾਂ ਦਿੱਤੇ ਗਏ ਹਨਾ। ਜਿੱਦਾਂ ਅਸੀਂ ਚਲੋ ਇਹ ਅਲੱਗ-ਅਲੱਗ ਅਵਸਥਾਵਾਂ ਦੀ ਗੱਲ ਕਰਦੇ ਹਾਂ ਨਾ, ਤੇ ਕਈ ਵਾਰੀ ਅਸੀਂ ਇਹ ਵੀ ਕਹਿੰਦੇ ਹਾਂ ਕਿ ਬਚਪਨ ਤੋਂ ਲੈ ਕੇ ਬਜ਼ੁਰਗੀ ਤੱਕ ਨਾ ਵੀ ਕੋਈ ਮੈਟਰ ਨਹੀਂ ਕਰਦਾ ਤੁਹਾਡੀ ਕਿਹੜੀ ਉਮਰ ਵੀ ਕਿਹੜੀ ਆ ਨਾ, ਵੀ ਇੱਕ ਬੱਚਾ ਜਿਹੜਾ ਜਦੋਂ ਪੈਦਾ ਹੁੰਦਾ ਤੇ ਉਹ ਬਿਲਕੁਲ ਬ੍ਰਹਮ ਗਿਆਨੀ ਅਵਸਥਾ 'ਚ ਹੁੰਦਾ, ਉਹਨੂੰ ਬ੍ਰਹਮ ਦਾ ਪੂਰਾ ਗਿਆਨ ਹੁੰਦਾ ਜਾਂ ਰੱਬ ਨਾਲ ਜੁੜਿਆ ਹੁੰਦਾ, ਕਈ ਵਾਰ ਅਸੀਂ ਇਹ ਕਹਿੰਦੇ ਹਾਂ ਨਾ। ਤੇ ਹੌਲੀ ਹੌਲੀ ਜਿਵੇਂ ਜਿਵੇਂ ਮੱਤ ਦੁਨੀਆ ਨਾਲ ਸੋਝੀ ਆਉਂਦੀ ਆ ਤੇ ਉਹ ਘਟਦੀ ਜਾਂਦੀ ਆ ਕਿ ਐਂਡ 'ਤੇ ਜਿਹੜਾ ਅਸੀਂ ਕਈ ਵਾਰ ਗੁਰਬਾਣੀ 'ਚ ਵੀ ਪੜ੍ਹਦੇ ਹਾਂ ਨਾ, ਜਿਹੜਾ ਵੀ ਐਂਡ 'ਤੇ ਜਾ ਕੇ ਰੱਬ ਦਾ ਨਾਂ ਲੈ ਲੇ ਉਹਦੀ ਮੁਕਤੀ ਹੋ ਜਾਂਦੀ ਆ ਲਾਸਟ ਟਾਈਮ 'ਤੇ ਅਸੀਂ ਗੱਲ ਕਹਿੰਦੇ ਆ। ਪਰ ਮੈਨੂੰ ਲੱਗਦਾ ਹੁੰਦਾ ਵੀ ਲਾਸਟ ਟਾਈਮ 'ਤੇ ਵੀ ਉਹਦੇ ਮਨ 'ਚ ਆਊ ਜਿਹਨੇ ਪਹਿਲਾਂ ਜਪਿਆ ਹੋਊਗਾ, ਹਨਾ? ਇੱਦਾਂ ਵੀ
ਬਿਲਕੁਲ। ਉਹ ਇੱਦਾਂ ਕਰ ਦੇਣਾ ਕਿ ਚੇਤਾ ਆ ਜਾਣਾ, ਇਹ ਨਹੀਂ ਕਿ ਵਰਡ ਬੋਲ ਦੇਣਾ ਕੋਈ, ਚੇਤਾ ਆ ਜਾਣਾ। ਕਈਆਂ ਨੂੰ ਬਿਲਕੁਲ ਐਂਡ 'ਤੇ ਚੇਤਾ ਆ ਜਾਂਦਾ। ਚੇਤਾ ਹੁੰਦਾ ਵੀ ਜਿੱਦਾਂ ਮੇਰੀ ਕੋਈ ਚੀਜ਼ ਗਵਾਚੀ ਆ, ਚੇਤਾ ਆ ਗਈ, ਅੱਛਾ ਯਾਰ ਚੇਤਾ ਆ ਗਿਆ, ਅਰੇ ਮੇਰੀ ਕੋਟ ਦੀ ਜੇਬ 'ਚ ਸੀ, ਮਤਲਬ ਪਹਿਲੋਂ ਤੁਹਾਡੇ ਕੋਲ ਸੀਗੀ ਪਰ ਨਹੀਂ ਵੀ ਸੀ, ਦੋਵੇਂ ਹੀ, ਬਟ ਇੱਕਦਮ ਚੇਤਾ ਆ ਗਿਆ, ਮਤਲਬ ਹੁਣ ਤੁਹਾਡੀ ਹੋ ਗਈ ਉਹ ਚੀਜ਼, ਹਨਾ।
ਇੱਕਦਮ ਧਿਆਨ ਜਾਂਦਾ ਨਾ।
ਕੋਈ ਪੈਸੇ ਆ, ਕੋਈ ਚੀਜ਼ ਆ, ਤੁਸੀਂ ਕਹੋ ਵੀ ਯਾਰ ਆਹ ਚੇਤਾ ਆ ਗਿਆ ਤਾਂ ਮਤਲਬ ਸਿਮਰਨ ਹੈ।
ਕਿ ਉਹ ਪੁਰਾਣੀ ਚੀਜ਼ ਗੁਆਚੀ ਹੁੰਦੀ ਆ ਨਾ, ਅਸੀਂ ਮਤਲਬ ਕਿ ਛੱਡ ਦਿੰਦੇ ਆ ਵੀ ਹੈ ਨਹੀਂ, ਕਈ ਵਾਰ ਉਹ ਅਚਾਨਕ ਮਿਲ ਜੇ ਨਾ।
ਹਾਂ, ਕਿ ਜਦੋਂ ਚੇਤਾ ਆ ਗਿਆ, ਅੱਛਾ ਉੱਥੇ ਪਈ ਹੈ, ਮਤਲਬ ਮੈਂ ਚੇਤਾ ਆ ਗਿਆ ਤੁਹਾਨੂੰ। ਅਸਲ 'ਚ ਸਿਮਰਨ ਦੀ ਜਦੀ ਗੱਲ ਕਰਦੇ ਆ, ਉਹ ਤੇ ਫਿਰ ਇਹ ਕਹਿ ਰਿਹਾ ਵੀ ਇੱਕ ਮਾਤਰ ਸਿਮਰਨ ਕਰਨ ਨਾਲ ਹੀ ਇੱਦਾਂ ਹੋ ਜਾਂਦਾ, ਤੇ ਫਿਰ ਕਈਆਂ ਨੂੰ ਕਿੰਨੇ ਕਿੰਨੇ ਘੰਟੇ ਸਾਰੀ ਜ਼ਿੰਦਗੀ ਲੱਗ ਗਈ ਫਿਰ ਵੀ ਨਹੀਂ ਹੋਇਆ।
ਹਾਂਜੀ,
ਮਤਲਬ
ਉਹ ਕਨੈਕਸ਼ਨ ਨਹੀਂ ਬਣਿਆ।
ਕਰਨ ਦੀ ਕੋਸ਼ਿਸ਼ ਕਰਨਾ ਤੇ ਚੇਤਾ ਕਰ ਲੈਣ 'ਚ ਬਹੁਤ ਫਰਕ ਹੈ। ਤੁਸੀਂ ਚੇਤਾ ਕਰਨ ਦੀ ਕੋਸ਼ਿਸ਼ ਕਰਦੇ ਦਾ ਮਤਲਬ ਇਹ ਨਹੀਂ ਕਿ ਉਹ ਤੁਹਾਡੀ ਜੇਬ 'ਚ, ਜਿਹੜੇ ਮੈਂ ਕਿਹਾ ਵੀ ਤੁਹਾਡੇ ਕੋਲ ਪੈਸੇ ਸੀ ਤੁਹਾਡੀ ਜੇਬ 'ਚ, ਤੁਸੀਂ ਚੇਤਾ ਕਰਨ ਦੀ ਕੋਸ਼ਿਸ਼ ਕਰਨ ਡਏ ਤਾਂ ਮਤਲਬ ਹਜੇ ਤੁਹਾਡੇ ਨਹੀਂ ਗੇ। ਤੁਹਾਡੇ ਕਦੋਂ ਹੋਣਗੇ? ਜਦੋਂ ਤੁਹਾਨੂੰ ਚੇਤਾ ਆ ਗਿਆ।
ਚੇਤਾ ਆ ਗਿਆ।
ਹਾਂ, ਉਹ ਜਦੋਂ ਸਿਮਰਨ ਦਾ ਮਤਲਬ ਸਮਰਨ, ਸਮਰਨ ਸੰਸਕ੍ਰਿਤ 'ਚ ਕਹਿੰਦੇ ਵੀ ਯਾਦ ਨੂੰ ਕਰਨਾ, ਯਾਦ ਕਰਨਾ ਬਾਰ ਬਾਰ ਕਿ ਮੈਂ ਕੌਣ ਹਾਂ, ਕਿੱਥੋਂ ਆਇਆ।
ਉਹ ਕਿਸੇ ਵੀ ਉਮਰ 'ਚ।
ਹਾਂ, ਜੇ ਮੈਨੂੰ ਚੇਤਾ ਆ ਗਿਆ ਤੇ ਉਹ ਹੁਣ ਗੁਰੂ ਸਾਹਿਬ ਹੌਲੀ ਹੌਲੀ ਇਹੋ ਹੀ ਤੇ ਬਣਾਉਂਦੇ ਬੰਦੇ ਨੂੰ ਵੀ ਤੈਨੂੰ ਕਿੱਧਰ ਗਵਾਚਾ ਪਿਆ, ਉਹ ਚੇਤਾ ਕਰ ਜਿਹੜਾ ਤੈਨੂੰ ਕਰਨਾ ਚਾਹੀਦਾ। ਚੇਤਨਾ ਹੈ ਤੋ ਚੇਤ ਲੈ।
ਬਿਲਕੁਲ।
ਮੇਰੇ ਪੜ੍ਹ ਨਹੀਂ, ਗੁਰੂ ਸਾਹਿਬ ਦੀ ਆ, ਕਿੱਡੇ ਤਰੀਕੇ ਨਾਲ ਸਮਝਾ ਰਿਹਾ ਵੀ ਤੂੰ ਚੇਤੇ ਕਰ, ਇਹੋ ਹੀ ਸਿਮਰਨ ਆ। ਜੇ ਮੈਨੂੰ ਚੇਤਾ ਆ ਗਿਆ, ਉੱਦਾਂ ਮੈਨੂੰ ਚੇਤਾ ਆ ਨਹੀਂ ਸਕਦਾ ਕਿਉਂਕਿ ਮੈਨੂੰ ਹਿੰਟ ਚਾਹੀਦੇ ਥੋੜ੍ਹੇ ਥੋੜ੍ਹੇ।
ਉਹ ਗੁਰੂ
ਉਹ ਟੇਸਟ ਚਾਹੀਦਾ ਥੋੜ੍ਹਾ ਥੋੜ੍ਹਾ ਨਾ, ਵੀ ਆਹ ਟੇਸਟ ਮਿਲ ਗਿਆ, ਹਾਂ ਠੀਕ ਹੈ।
ਆਹ ਕਿੱਥੇ ਹੀ, ਫਿਰ ਆਹ ਕਿੱਥੇ ਹੀ, ਵੀ ਤੂੰ ਮਸਤ ਮੈਂ ਹੋਰ ਚੀਜ਼ 'ਚ ਹੋਇਆ ਤੇ ਮੈਂ ਕਿੱਥੋਂ ਜ਼ੋਰ ਹੀ ਨਹੀਂ ਪਾਉਣ ਡਿਆ ਉੱਤੇ। ਫਿਰ ਇਹ ਹੈ ਕਿ ਉਹ ਤੁਹਾਨੂੰ ਹੋਸ਼ ਕਰਾਉਂਦੇ ਹੌਲੀ ਹੌਲੀ, ਮਾਇਆ ਤੋਂ ਤੋੜਦੇ, ਜਿਹ 'ਚ ਮੈਂ ਮਸਤ ਹੋਇਆ ਹੌਲੀ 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 ਵੀ ਹਾਂ ਹੁਣ ਆਇਆ ਚੇਤਾ। ਫਿਰ ਜਿੱਦਾਂ ਚੇਤਾ ਆ ਗਿਆ, ਸਮਝ ਲਓ ਵੀ ਉਹੀ ਦਸਮ ਦਵਾਰ ਆ, ਉਹੀ ਸੱਚਖੰਡ ਹੈ, ਉਹੀ ਸਭ ਕੁਛ।
ਜਿਵੇਂ ਬਾਬਾ ਫਰੀਦ ਜੀ ਨੇ ਤਾਂ ਇਹ ਵੀ ਕਿਹਾ ਨਾ ਕਿ ਜੋਬਨ ਜਾਂਦੇ ਨਾ ਡਰ, ਜੇ ਸਹਿ ਪ੍ਰੀਤ ਨਾ ਜਾਏ।
ਬਿਲਕੁਲ। ਕੀ
ਪ੍ਰੀਤਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕਮਲਾਏ। ਜਵਾਨੀ ਦੀ ਅਵਸਥਾ ਸੀ ਨਾ, ਮਤਲਬ ਇਹ ਕਹਿੰਦੇ ਮੈਂ ਇਹ ਤਾਂ ਮੰਨ ਸਕਦਾ ਕਿ ਜਿਹਨੇ ਸਾਰੀ ਉਮਰ, ਜਿਵੇਂ ਆਪਾਂ ਦੁਨਿਆਵੀ ਬੰਦੇ ਸੋਚਦੇ ਹਾਂ ਵੀ ਸਾਰੀ ਉਮਰ ਕੱਢ ਲਈ, ਚਲੋ ਬੰਦਾ ਕਹਿੰਦਾ ਹੁਣ ਰੱਬ ਦਾ ਨਾਂ ਲੈ ਲਈਏ। ਪਰ ਜਵਾਨੀ 'ਚ ਕਹਿੰਦੇ ਮੈਂ ਇਹ ਕਹਿੰਦਾ ਕਿ ਉਦੋਂ ਸਾਰਾ ਕੁਛ ਠੀਕ ਹੁੰਦਾ, ਸਿਹਤ ਵੀ ਤੰਦਰੁਸਤ ਹੈ, ਅੱਖਾਂ 'ਚ ਵੀ ਪੂਰਾ ਦਿਖਦਾ, ਹੁਣ ਚੱਲ ਫਿਰ ਵੀ ਸਕਦਾ ਮੈਂ, ਹੁਣ ਕਿਉਂ ਮੇਰੇ ਸਾਰੇ ਇੰਦਰੇ ਜਿਹੜੇ ਆ ਉਹ ਇਸ ਪਾਸੇ ਨਹੀਂ ਤੁਰਦੇ? ਕਹਿੰਦੇ ਨਾ ਵੀ ਮੈਂ ਤਾਂ ਕਹਿੰਦਾ ਵੀ ਕਿੰਨੇ ਜਨਮ ਹੋ ਗਏ ਆ ਇਹ ਪ੍ਰੀਤ ਜਿਹੜੀ ਆ।
ਇੱਦਾਂ ਹੁੰਦਾ ਨਾ ਕਿ ਹੁਣ ਉਹ ਵੀ ਕਹਿ ਰਹੇ ਕਿ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੇ ਕੋਈ, ਵੀ ਜੇ ਜਵਾਨੀ 'ਚ ਜਦੋਂ ਕਾਲੇ ਹੀ ਵਾਲ ਤੇ ਉਦੋਂ ਤੇ ਨਹੀਂ ਕੀਤਾ ਤੇ ਬੁਢਾਪੇ 'ਚ ਬਹੁਤ ਔਖਾ ਹੋ ਜਾਣਾ,
ਬੈਠ ਨਹੀਂ ਹੋਣਾ ਉਦੋਂ,
ਬੈਠ ਨਹੀਂ ਹੋਣਾ। ਸਭ ਤੋਂ ਵੱਡੀ ਦਿੱਕਤ ਆਉਣੀ ਆ ਕਿ ਸਰੀਰ ਤੇ ਕਮਜ਼ੋਰ ਹੋ ਰਿਹਾ ਪਰ ਵਿਕਾਰ ਮੇਰੇ ਤਗੜੇ ਹੁੰਦੇ ਜਾਣੇ।
ਹਾਂ, ਇਹ ਵੱਧਦੇ ਜਾਂਦੇ ਨਾ ਉਮਰ ਦੇ ਹਿਸਾਬ ਨਾਲ।
ਹੁਣ ਜੇ ਈਗੋ ਵਧਣੀ ਉਮਰ ਦੇ ਹਿਸਾਬ ਨਾਲ, ਤੁਸੀਂ ਨਹੀਂ ਝੁਕ ਸਕਣਾ।
ਬਿਲਕੁਲ।
ਈਗੋ ਇੰਨੀ ਵੱਡੀ ਕਿ ਮੈਂ ਤੇ ਆਪ ਸਿਆਣਾ,
ਮੈਨੂੰ ਕੀ ਲੋੜ ਆ, ਮੈਂ ਸਾਰੀ
ਹਾਲਾਂਕਿ ਮੈਂ ਜਿਸ ਤਰ੍ਹਾਂ ਕੱਲ੍ਹ ਨੂੰ ਵੀ ਖਸਮ ਤੇ ਦਰ ਵੜੀ ਵੀ ਨਹੀਂ, ਉਹ ਕਹਿ ਵੀ ਰਹੀ ਕਿ ਮੈਂ ਸੁਹਾਗਣ ਹੈ, ਉਹ ਵਾਲਾ ਹਾਲ ਹੋ ਜਾਣਾ ਵੀ ਮੈਂ ਉੱਥੇ ਪਹੁੰਚਿਆ ਵੀ ਨਹੀਂ, ਪਰ ਮੈਂ ਉਮਰ ਦੇ ਹਿਸਾਬ ਨਾਲ ਕਹਿਣ ਲੱਗਿਆ ਕਿ ਮੈਂ ਸਿਆਣਾ। ਓਨਾ ਚਿਰ ਤੇ ਮੈਨੂੰ ਸਿਰ ਹੀ ਸੁੱਟ ਛੱਡਣਾ ਚਾਹੀਦਾ ਵੀ ਮੈਂ ਕਾਹਦਾ ਸਿਆਣਾ, ਜੇ ਗੁਰੂ ਸਾਹਿਬ ਦੀ ਨਿਗਾਹ 'ਚ ਮੈਨੂੰ ਭਾਣਾ ਮੰਨਣਾ ਹੀ ਨਹੀਂ ਆਇਆ। ਗੁਰੂ ਸਾਹਿਬ ਸਿਆਣਾ ਕਿਹਨੂੰ ਕਹਿੰਦੇ? ਉਹ ਕਹਿ ਰਿਹਾ ਕਿ ਸੋਈ ਸਿਆਣਾ ਸੋ ਪਤਵੰਤਾ ਹੁਕਮ ਲੱਗਿਆ ਜਿਸ ਮੀਠਾ ਜੀਉ, ਵੀ ਜਿਹਨੂੰ ਹੁਕਮ ਮਿੱਠਾ ਲੱਗਣ ਲੱਗਿਆ ਉਹੀ ਸਿਆਣਾ। ਅਸੀਂ ਸਿਆਣੇ ਦੀਆਂ ਡਿਗਰੀਆਂ ਕੁਛ ਹੋਰ ਚੁੱਕ ਕੇ ਬੈਠੇ ਹੁੰਦੇ। ਫਿਰ ਉਹ ਜਿਹੜੀ ਈਗੋ ਬਣਨੀ ਆ ਤਾਂ ਹੋਣੀ ਆ। ਮੰਨ ਲਓ ਕਿ ਜਿਸ ਤਰ੍ਹਾਂ ਹੁਣ ਮੈਂ ਕਿੰਨੇ ਜਾਣੇ ਮੇਰੇ ਸਟੂਡੈਂਟ ਮੇਰੇ ਕੋਲ ਸਿੱਖਦੇ ਨਾ, ਅਤੇ ਜ਼ਿਆਦਾਤਰ ਯੰਗ ਏਜ ਮੇਰੀ ਏਜ ਦੇ ਹੀ ਹੈ ਨਾ, ਬਹੁਤ ਰੇਅਰ ਨੇ ਚਾਰ ਪੰਜ ਗਿਣਤੀ ਦੇ ਹੋਣਗੇ ਜਿਹੜੇ ਏਜ 'ਚ ਵੱਡੇ ਹੋਣਗੇ।
ਹਾਂਜੀ, ਜਿਹੜੇ ਤੁਹਾਡੇ ਤੋਂ ਵੱਡੇ ਨੇ।
ਬਾਕੀ ਜੇ ਕਿਸੇ ਨੂੰ ਮੇਰੀ ਗੱਲ ਚੰਗੀ ਵੀ ਲੱਗੇ, ਕਈ ਇਸੇ ਚੱਕਰ 'ਚ ਹੀ ਨਹੀਂ ਕਹਿਣ ਡਏ ਹੁੰਦੇ ਵੀ ਪੁੱਛਦੇ ਕਿ ਯਾਰ ਤੂੰ ਦੱਸੇਗਾ ਇਹਨੂੰ, ਹੈ ਨਾ।
ਹਾਂ,
ਹਾਲਾਂਕਿ ਤੁਹਾਡਾ ਦਿਲ ਵੀ ਕਰਦਾ ਹੋਵੇ ਵੀ ਯਾਰ ਇਹ ਵਿਚਾਰਾ ਗਲਤ ਕੁਛ ਕਹਿੰਦਾ, ਇਹਨੂੰ ਸਮਝਾ ਦਾਂ, ਪਰ ਤੂੰ ਮੈਂ ਚਾਹ ਕੇ ਵੀ ਨਹੀਂ ਕਰ ਸਕਦਾ ਕਿ ਕੀ ਪਤਾ ਅੱਗੋਂ ਕਿਹੜੇ ਮੂੰਹ ਨਾਲ ਬੋਲਣਾ।
ਸਹੀ ਗੱਲ। ਹਾਂ, ਹੂੰ
ਮੈਂ ਕਹਿ ਵੀ ਵੀ ਜਿਸ ਤਰ੍ਹਾਂ ਹੁਣ ਮੇਰੇ ਆਪਣੇ ਹੀ ਕਈ ਹੋਣ, ਕੋਈ ਬਜ਼ੁਰਗ ਹੋਣ ਹੈ ਨਾ, ਕਿ ਤੇ ਮੈਂ ਕਿੱਦਾਂ ਉਹਨਾਂ ਨੂੰ ਕਹਿ ਦਾਂ ਵੀ ਨਹੀਂ ਨਹੀਂ ਇੱਦਾਂ ਆਹ ਚੀਜ਼ ਤੁਸੀਂ ਗਲਤ ਕਰਨ ਡਏ ਜੇ, ਗੁਰੂ ਸਾਹਿਬ ਇਹਦੇ ਬਾਰੇ ਇੱਦਾਂ ਕਹਿੰਦੇ, ਪਰ ਡਰ ਲੱਗਦਾ ਕਿ ਕੀ ਪਤਾ ਹੁਣ ਕਿੱਦਾਂ ਉਹ ਕੀ ਕਰਨਾ।
ਹੂੰ ਹੂੰ ਹਾਂ, ਹੂੰ, ਇੱਦਾਂ ਕਹਿੰਦੇ। ਹਾਂ, ਹੂੰ
ਹੁਣ ਉਹ ਚੀਜ਼ ਜਿਹੜੀ ਈਗੋ ਵੱਡੀ ਹੋਣੀ ਆ, ਉਹ ਸੁੱਟਣੀ ਬੜੀ ਔਖੀ ਆ ਉਹ ਉਮਰ 'ਚ ਜਾ ਕੇ।
ਹੂੰ ਹੂੰ। ਤਾਂ ਹੀ ਕਹਿੰਦੇ ਵੀ ਹਉਮੈ ਦੀਰਘ ਰੋਗ ਹੈ, ਪਰ ਨਾਲ ਹੀ ਕਹਿੰਦੇ ਦਾਰੂ ਵੀ ਸਮਾਏ, ਇਹਦੇ ਵਿੱਚ ਹੀ ਇਲਾਜ ਹੈ ਨਾ ਇਹਦਾ।
ਹਾਂ ਹਾਂ, ਵੀ ਇਹਦਾ ਇਲਾਜ ਵੀ ਹੈਗਾ। ਹਾਂ,
ਵੀ ਸਭ ਤੋਂ ਵੱਡਾ ਦੀਰਘ ਰੋਗ ਕਹਿੰਦੇ ਆ ਨਾ ਵੀ।
ਇਹ ਤੇ ਲਾਸਟ ਦੀ ਤਣੀ ਆ ਟੁੱਟਣ ਵਾਲੀ ਜਿਹੜੀ। ਇਹ ਜਿਸ ਤਰ੍ਹਾਂ ਕਹਿ ਲਓ ਕਿ ਹੰਕਾਰ ਹਉਮੈ 'ਚ ਵੀ ਫਰਕ ਆ। ਹੰਕਾਰ ਤਾਂ ਹੈਗਾ ਨਾ ਕਿ ਆਪਣੇ ਆਪ ਦਾ ਮੈਂ ਹੰਕਾਰ ਕਰਨਾ, ਚੀਜ਼ਾਂ ਦੇ ਮਾਣ ਕਰਨਾ। ਹਉਮੈ ਉਹ ਚੀਜ਼ ਆ ਕਿ ਮੇਰਾ ਵਜੂਦ ਜੋ ਮੈਂ ਆਪਣੇ ਆਪ ਨੂੰ ਸਮਝ ਕੇ ਬੈਠਾ। ਇਹ ਤੇ ਮੇਨ ਪੜਦਾ ਤੇ ਇਹ ਆ। ਇਹ ਤੇ ਲਾਸਟ 'ਚ ਚਲੋ ਇੱਥੇ ਤੱਕ ਪਹਿਲੋਂ ਬੰਦਾ ਪਹੁੰਚਦਾ, ਪਹਿਲੋਂ ਤੇ ਹੋਰ ਕਈ ਵਿਕਾਰਾਂ ਚੋਂ ਨਿਕਲਣਾ ਬੜਾ ਔਖਾ ਮਾਇਆ 'ਚ, ਲਾਸਟ ਪੜਦਾ ਇਹ ਆ ਜਿਹੜਾ ਕਹਿੰਦਾ ਨਾ ਕਿ ਹਉ ਹਉ ਪਇਓ ਹੈ ਬੀਚੋ ਸੁਨਤ ਦੇਸ ਨਿਕਟਾਇਓ, ਭੰਬੀਰੇ ਕੇ ਪਤ ਪਾਰ ਦੋ ਬਿਨ ਪੇਖੇ ਦੁਰਿਆਓ। ਕਿ ਭੰਬੀਰੀ ਦੇ ਖੰਭ ਹੁੰਦੇ ਨਾ ਜਿਹੜੀ ਇਹ ਉੱਡਦੀਆਂ ਸਾਉਣ ਦੇ ਮਹੀਨੇ 'ਚ, ਉਹਦੇ ਕਿੰਨਾ ਪਤਲਾ, ਕਹਿੰਦਾ ਉਹਦੇ ਜਿੰਨਾ ਪੜਦਾ ਉਹਦੇ 'ਚ ਤੇ ਮੇਰੇ 'ਚ, ਤੇ ਬਿਨਾਂ ਸਮਝ ਤੋਂ ਬੜਾ ਦੂਰ ਲੱਗਦਾ।
ਹਾਂਜੀ, ਹਾਂ ਹਾਂ।
ਤੇ ਉਹ ਪੜਦਾ ਕਾਹਦਾ?
ਤਾਂ ਹੀ ਕਹਿੰਦੇ।
ਹਉਮੈ ਦਾ। ਹਉਮੈ ਦੀ ਕੰਧ ਵਿੱਚ ਆ ਗਈ ਆ, ਉਹਦੇ 'ਚ ਮੇਰੇ 'ਚ ਨਹੀਂ ਤੇ ਫਰਕ ਕੋਈ ਨਹੀਂ।
ਇੱਕ ਸੂਖਮ ਹਉਮੈ ਵੀ ਕਈ ਵਾਰ ਕਹਿ ਦਿੰਦੇ ਆ, ਚਲੋ ਇਹ ਤਾਂ ਵੱਡੀ ਚੀਜ਼ ਆ ਨਾ, ਵੀ ਨਿੱਕੀ ਜਿਹੀ ਮਾੜੀ ਜਿਹੀ ਵੀ ਆ ਗਈ ਨਾ, ਵੀ ਉਹ ਵੀ ਬੰਦੇ ਦਾ ਕੀਤਾ ਕਰਾਇਆ ਸਾਰਾ ਕੁਝ ਜ਼ੀਰੋ ਕਰ ਦਿੰਦੀ ਆ ਨਾ।
ਕੀਤਾ ਜਿਵੇਂ ਕਹਿ ਲਓ ਨਾ ਕਿ ਚਾਹੇ ਸੂਖਸ਼ਮ ਹੈ ਚਾਹੇ ਵੱਡੀ ਆ, ਪੜਦਾ ਤੇ ਪੜਦਾ ਹੀ ਆ। ਜਿਵੇਂ ਕਹਿੰਦਾ ਜਬ ਹਮ ਹੋਤੇ ਤਬ ਤੂੰ ਨਹੀਂ, ਜਿੰਨਾ ਚਿਰ ਹਉਮੈ ਮੇਰੀ ਛੋਟੀ ਆ ਭਾਵੇਂ ਵੱਡੀ ਆ, ਓਨਾ ਚਿਰ ਉਹ ਨਹੀਂ ਗਾ, ਓਨਾ ਚਿਰ ਫਿਰ ਮੈਂ ਹੀ ਆ। ਫਿਰ ਜਦੋਂ ਇਹ ਮੈਂ ਨਹੀਂ ਹੋਊਂਗਾ ਉਦੋਂ ਹੀ ਤੂੰ ਹੋਏਗਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਅਬ ਮੈਂ ਨਾਹੀ।
ਇਹ ਭਗਤ ਰਵਿਦਾਸ ਜੀ ਦੀ ਬਾਣੀ ਦਾ ਨਾ।
ਜੀ, ਕਿੱਡੇ ਕਿੱਡੇ ਸੋਹਣੇ ਸ਼ਬਦ।
ਕਈ ਵਾਰ ਹੁਕਮਨਾਮਾ ਸਾਹਿਬ ਆਉਂਦਾ ਹੁੰਦਾ ਵੀ ਉਹ ਕਹਿੰਦੇ ਜਦ ਤੱਕ ਮੇਰੇ 'ਚ ਹਉਮੈ ਆ ਫਿਰ ਰੱਬ ਦਾ ਨਾਂ ਨਹੀਂ ਹੈਗਾ।
ਹਾਂ, ਉਹ ਕਹਿ ਰਿਹਾ ਕਿ ਨਰਪਤ ਏਕ ਸੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ। ਵੀ ਇੱਕ ਰਾਜਾ ਜੇ ਆਪਣੇ ਤਖਤ ਤੇ ਸੌਂ ਗਿਆ ਤੇ ਸੁਪਨੇ 'ਚ ਭਿਖਾਰੀ ਬਣਿਆ, ਉਹਨੂੰ ਐ ਡਰਦਾ ਠੋਕਰਾਂ ਖਾਣ ਡਿਆ।
ਹਾਂਜੀ।
ਹੁਣ ਉਹਨੂੰ ਕਹਾ ਵੀ ਤੂੰ ਭਿਖਾਰੀ ਨਹੀਂ ਗਾ, ਤੂੰ ਇਹ ਹਉਮੈ ਛੱਡ ਦੇ ਕਿ ਤੂੰ ਜੋ ਆਪਣੇ ਆਪ ਨੂੰ ਸਮਝੇ ਛੱਡੇਗਾ। ਉਹ ਸੁਪਨਾ ਛੱਡੂਗਾ ਤੇ ਜਾਗੂਗਾ, ਉਹਨੂੰ ਪਤਾ ਲੱਗੂਗਾ ਕਿ ਉਹ ਰਾਜਾ ਹੈ। ਸੇਮ ਜੇ ਕਬੀਰ ਜੀ ਕਹਿ ਰਹੇ, ਕਬੀਰ ਜੀ ਨੇ ਜਦੋਂ ਜਾਗੇ ਤੇ ਉਹਨਾਂ ਨੇ ਇਹੋ ਹੀ ਕਿਹਾ ਕਿ ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਹਿਚਾਨ। ਕਿ ਹੁਣ ਨਹੀਂ ਕਿ ਇਹਨੂੰ ਪਤਾ ਲੱਗਣ ਡਿਆ ਹੁਣ ਮੇਰੇ 'ਚ ਤੇ ਉਹ 'ਚ ਫਰਕ ਨਹੀਂ, ਫਰਕ ਮੇਰੇ ਸੁੱਤੇ ਹੋਣ ਦਾ। ਭਿਖਾਰੀ ਮੈਂ ਤਾਂ ਵਾਂ ਕਿਉਂਕਿ ਮੈਂ ਜਾਗਣ ਨਹੀਂ ਡਿਆ, ਇਹੋ ਹੀ ਮੇਰੀ ਹਉਮੈ ਮੈਨੂੰ ਲਈ ਜਾਂਦੀ।